ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ Pb King News ਵਿੱਚ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਵੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ। ਚੱਲਦੇ ਹਾਂ ਅੱਜ ਦੀ ਮੁੱਖ ਖਬਰ ਵੱਲ। ਕੈਨੇਡਾ ਅਤੇ ਅਮਰੀਕਾ ਸਣੇ ਦੁਨੀਆ ਦੇ ਹੋਟਲਾਂ ਵਿੱਚੋਂ ਕੱਢੇ ਲੋਕ। ਅਮਰੀਕਾ, ਕੈਨੇਡਾ ਸਣੇ ਦੁਨੀਆ ਦੇ ਸੈਂਕੜੇ ਹੋਟਲਾਂ ਵਿੱਚ ਭਾਜੜ ਵਰਗੇ ਹਾਲਾਤ ਬਣ ਗਏ ਹਨ, ਜਦੋਂ ਮਹਿਮਾਨਾਂ ਨੂੰ ਕਮਰਿਆਂ ਵਿੱਚੋਂ ਕੱਢਿਆ ਜਾਣ ਲੱਗਾ। ਨਿਊਯਾਰਕ, ਅਮਰੀਕਾ, ਕੈਨੇਡਾ ਸਣੇ ਦੁਨੀਆ ਦੇ ਸੈਂਕੜੇ ਹੋਟਲਾਂ ਵਿੱਚ ਭਾਜੜ ਵਰਗੇ ਹਾਲਾਤ ਬਣ ਗਏ ਹਨ, ਜਦੋਂ ਮਹਿਮਾਨਾਂ ਨੂੰ ਕਮਰਿਆਂ ਵਿੱਚੋਂ ਕੱਢਿਆ ਜਾਣ ਲੱਗਾ। ਮੈਰੀਅਟ ਇੰਟਰਨੈਸ਼ਨਲ ਵੱਲੋਂ ਲਾਇਸੈਂਸਿੰਗ ਡੀਲ ਰੱਦ ਕੀਤੇ ਜਾਣ ਮਗਰੋਂ ਭਾਈਵਾਲ ਕੰਪਨੀ ਸੋਡਰ ਢਹਿ-ਢੇਰੀ ਹੁੰਦੀ ਨਜ਼ਰ ਆਈ। ਬੈਂਕਰਪਸੀ ਦਾਖ਼ਲ ਕਰ ਦਿੱਤੀ ਗਈ। ਕਿਸੇ ਵੇਲੇ ਇੱਕ ਅਰਬ ਡਾਲਰ ਦੇ ਮੁੱਲ 'ਤੇ ਪੁੱਜਣ ਤੇ ਏਅਰ ਬੀਐਨਬੀ ਨੂੰ ਟੱਕਰ ਦੇਣ ਵਾਲੀ ਕੰਪਨੀ ਹੁਣ ਫਰਸ਼ 'ਤੇ ਆ ਚੁੱਕੀ ਹੈ ਅਤੇ ਇਸ ਦਾ ਖਮਿਆਜ਼ਾ ਹੋਟਲਾਂ ਵਿੱਚ ਠਹਿਰੇ ਮਹਿਮਾਨਾਂ ਨੂੰ ਭੁਗਤਣਾ ਪਿਆ। ਸੋਡਰ ਦੇ ਕਮਰਿਆਂ ਦੀ ਬੁਕਿੰਗ ਮੈਰੀਅਟ ਦੀ ਵੈੱਬਸਾਈਟ ਰਾਹੀਂ ਹੁੰਦੀ ਸੀ, ਪਰ ਦੋਵੇਂ ਕੰਪਨੀਆਂ ਤਾਲਮੇਲ ਤਹਿਤ ਅੱਗੇ ਨਾ ਵਧ ਸਕੀਆਂ। ਮੈਰੀਅਟ ਅਤੇ ਸੋਡਰ ਨੇ ਮਹਿਮਾਨਾਂ ਨੂੰ ਖੜ੍ਹੇ ਪੈਰ ਕਮਰੇ ਖਾਲੀ ਕਰਨ ਦੇ ਹੁਕਮ ਦੇ ਦਿੱਤੇ, ਜਿਨ੍ਹਾਂ ਵਾਸਤੇ ਬਦਲਵੇਂ ਪ੍ਰਬੰਧ ਕਰਨੇ ਮੁਸ਼ਕਲ ਹੋ ਰਹੇ ਸਨ। ਮੈਰੀਅਟ ਅਤੇ ਸੋਡਰ ਦੀ ਭਾਈਵਾਲ ਟੁੱਟਣ ਦਾ ਪਿਆ ਅਸਰ। ਕੈਟਲਿਨ ਕੈਰਾਲ ਨੇ ਸੋਸ਼ਲ ਮੀਡੀਆ 'ਤੇ ਲਿਖਿਆ ਕਿ ਉਸ ਦਾ ਕਮਰਾ ਖਾਲੀ ਕਰਨ ਲਈ ਚੌਵੀ ਘੰਟੇ ਤੋਂ ਵੀ ਘੱਟ ਸਮਾਂ ਦਿੱਤਾ ਗਿਆ। ਨਿਊਯਾਰਕ ਵਿੱਚ ਸਤਾਰਾਂ ਦਿਨ ਵਾਸਤੇ ਵਾਸਤੇ ਪੁੱਜੇ ਸਟੀਵ ਮੈਕਰਾ ਨੇ ਦੱਸਿਆ ਕਿ ਮੈਰੀਅਟ ਰਾਹੀਂ ਬੁਕਿੰਗ ਕਰਨੀ ਮਹਿੰਗੀ ਪੈ ਗਈ। ਮੈਕਰਾ ਦਾ ਕਹਿਣਾ ਸੀ ਕਿ ਮਹਿਮਾਨਾਂ ਨਾਲ ਅਜਿਹਾ ਸਲੂਕ ਨਹੀਂ ਸੀ ਹੋਣਾ ਚਾਹੀਦਾ। ਭਾਈਵਾਲੀ ਟੁੱਟਣ ਦਾ ਇਹ ਮਤਲਬ ਨਹੀਂ ਸੀ ਕਿ ਦੂਰੋਂ-ਦੂਰੋਂ ਆਏ ਲੋਕਾਂ ਨੂੰ ਅਚਨਚੇਤ ਬਾਹਰ ਨਿਕਲਣ ਦੇ ਹੁਕਮ ਦਿੱਤੇ ਜਾਣ। ਅਰਕੰਸਾ ਦੇ ਤਰੇਹਠ ਸਾਲਾ ਕਾਰੋਬਾਰੀ ਪੌਲ ਸਟੋਕ ਨੇ ਹੱਡਬੀਤੀ ਸੁਣਾਉਂਦਿਆਂ ਦੱਸਿਆ ਕਿ ਉਹ ਬੋਸਟਨ ਵਿਖੇ ਠਹਿਰੇ ਹੋਏ ਸਨ, ਜਦੋਂ ਸਾਰਾ ਸਮਾਨ ਚੁੱਕ ਕੇ ਹੋਟਲ ਦੇ ਹਾਲ ਵਿੱਚ ਰੱਖ ਦਿੱਤਾ ਗਿਆ। ਕੁਝ ਸਮਾਨ ਸੂਟਕੇਸ ਵਿੱਚ ਪਾ ਦਿੱਤਾ ਗਿਆ, ਜਦਕਿ ਪਲਾਸਟਿਕ ਦੇ ਲਿਫ਼ਾਫ਼ਿਆਂ ਵਿੱਚ ਨਜ਼ਰ ਆਇਆ। ਹਾਰਵਰਡ ਦੇ ਸਤਾਈ ਸਾਲਾ ਵਿਦਿਆਰਥੀ ਅਲੈਕ ਔਰੀਟੋਲਾ ਨੇ ਦੱਸਿਆ ਕਿ ਸੋਡਰ ਹੋਟਲ ਦਾ ਸਟਾਫ਼ ਵੀ ਓਨਾ ਹੀ ਹੈਰਾਨ-ਪਰੇਸ਼ਾਨ ਸੀ, ਜਿੰਨੇ ਮਹਿਮਾਨ ਹੱਕੇ-ਬੱਕੇ ਨਜ਼ਰ ਆ ਰਹੇ ਸਨ।